ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਵ ਸਮਾਚਾਰ। ਜੇਕਰ ਗੱਲ ਕਰੀਏ ਨਗਰ ਪੰਚਾਇਤ ਦੇਵੀਗੜ੍ਹ ਦੇ ਵਿੱਚ ਨਵੇਂ ਪ੍ਰਧਾਨ ਬਣਾਏ ਗਏ ਨੇ ਸਰਦਾਰ ਲਖਵੀਰ ਸਿੰਘ, ਜੋ ਕਿ ਅ, ਪਿੰਡ ਕਪੂਰੀ ਦੇ ਹਨ, ਲੰਬੇ ਸਮੇਂ ਤੋਂ ਅ, ਰਾਜਨੀਤੀ ਨਾਲ ਜੁੜੇ ਹੋਏ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਪਹਿਲਾਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਨੇ। ਪਾਰਟੀ ਨੇ ਉਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਅ, ਪਹਿਲਾਂ ਤਾਂ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਅ, ਸਰ, ਕੀ ਕਹਿਣਾ ਚਾਹੁੰਦੇ ਹੋ, ਪਾਰਟੀ ਹਾਈ ਕਮਾਂਡ ਵੱਲੋਂ ਉਹਨਾਂ ਨੇ ਤੁਹਾਡੇ ਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ ਤੇ ਦੇਵੀਗੜ੍ਹ ਦੇ ਜਿਹੜੇ ਵਾਰਡ ਵਾਸੀ ਨੇ ਉਹਨਾਂ ਵਾਸਤੇ ਕੀ ਸੰਦੇਸ਼ ਹੈ ਜੀ?
ਦੇਖੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਹਾਈ ਕਮਾਂਡ ਨੇ ਸਾਨੂੰ ਸਾਡੇ ਤੇ ਵਿਸ਼ਵਾਸ ਜਤਾਇਆ, ਸਾਡੇ ਹਲਕੇ ਦੇ ਐਮਐਲਏ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਨੇ ਸਾਡੇ ਤੇ ਵਿਸ਼ਵਾਸ ਜਤਾ ਕੇ ਸਾਨੂੰ ਬਣਾਇਆ ਵਾਈਸ ਸੀਨੀਅਰ ਪ੍ਰਧਾਨ ਨਗਰ ਪੰਚਾਇਤ ਦੇਵੀਗੜ੍ਹ ਦਾ। ਪਹਿਲੀ ਵਾਰ ਆਪਣਾ ਪਾਉ ਬਣੀ ਹੈ ਤੇ ਇਹ ਇਹ ਆ ਵੀ ਸਾਡਾ ਅਸੀਂ ਪੂਰੀ ਤਨਦੇਹੀ ਨਾਲ ਕੰਮ ਕਰਕੇ ਦਿਖਾਵਾਂਗੇ। ਜਿੰਨੇ ਪੈਂਡਿੰਗ ਪਏ ਨੇ, ਜਿੰਨੇ ਵੀ ਕੰਮ ਹੋਣ ਵਾਲੇ ਨੇ, ਉਹ ਕਰਕੇ ਦਿਖਾਵਾਂਗੇ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੇ ਆਪਣੇ ਹਲਕੇ ਦੇ ਵਿਧਾਇਕ ਦਾ ਸਿਰ ਉੱਚਾ ਕਰਾਂਗੇ।
ਅ, ਜਿਵੇਂ ਕਿ ਸੀਨੀਅਰ ਵਾਈਸ ਪ੍ਰਧਾਨ ਤੁਸੀਂ ਬਣਾਏ ਗਏ ਹੋ ਤੇ ਤੁਹਾਨੂੰ ਲੱਗਦਾ ਹੈ ਕਿ ਇਸ ਵਕਤ ਜਿਹੜੇ ਕੰਮ ਚੱਲ ਰਹੇ ਨੇ ਮੌਜੂਦਾ, ਲੰਬੇ ਸਮੇਂ ਤੋਂ ਨਗਰ ਪੰਚਾਇਤ ਦਾ ਕੰਮ ਜ- ਅ, ਦਫ਼ਤਰ ਖੁੱਲ੍ਹਿਆ ਹੋਇਆ ਤੇ ਜਿਵੇਂ ਗੱਲ ਕਰੀਏ ਆਪਾਂ ਸੀਵਰੇਜ ਦੇ, ਵਾਟਰ ਸਪਲਾਈ ਦੀ, ਹੋਰ ਕੰਮ ਜਿਹੜੇ ਚੱਲ ਰਹੇ ਸੀਗੇ, ਉਹਨਾਂ ਬਾਰੇ ਮਾੜੀ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ।
ਨਹੀਂ, ਸੀਵਰੇਜ ਮੁਕੰਮਲ ਹੋ ਚੁੱਕੀ ਹੈ। ਇਹਦਾ ਕੋਈ ਪ੍ਰੋਸੀਜਰ ਹੁੰਦਾ ਵੀ ਤਿੰਨ ਮਹੀਨੇ ਤੱਕ, ਜਦੋਂ ਤੱਕ ਉਹ ਪੂਰੀ ਆਲੇ ਦੁਆਲੇ ਨਿਖਾਰ ਨਾ ਪਵੇ ਮਿਆਂ 'ਚ, ਉਹ ਤੋਂ ਬਾਅਦ ਇਹ ਤੇ ਜਿੱਥੇ ਲੋਕ ਟਾਈਲ ਲੱਗਣੀ ਹੈ, ਲੋਕ ਟਾਈਲ ਸ਼ੁਰੂ ਹੋ ਜੂਗੀ। ਜਿੱਥੇ ਕਿਤੇ ਲੁੱਕ ਵਾਲੀ ਆਪਣਾ ਉਹ ਸ਼ੁਰੂ ਹੋ ਜੂਗੀ। ਬੜੀ ਜਲਦੀ ਇਹ ਕੰਮ ਅਸੀਂ ਹੁਣ ਦੇ ਪਰੇ ਚਾੜਾਂਗੇ। ਅੱਜ ਤੋਂ ਅਸੀਂ ਅੱਧਾ ਆਪਣਾ ਸੰਭਾਲ ਲਿਆ, ਹੁਣ ਅਸੀਂ ਕੰਮ ਕਰਨ ਤੇ ਕੰਮ ਕਰਕੇ ਦਿਖਾਵਾਂਗੇ।
ਅ, ਜੇਕਰ ਗੱਲ ਕਰੀਏ ਕਪੂਰੀ ਦੀ, ਕਪੂਰੀ ਦੇ ਵਿੱਚ ਬਹੁਤ ਸਾ ਜਿਹੜੀਆਂ ਸੁਵਿਧਾਵਾਂ ਦੀ ਘਾਟ ਹੈਗੀ ਆ, ਕੀ ਲੱਗਦਾ ਇਸ ਕਪੂਰੀ ਦੇ ਵਿੱਚ ਵਿਸ਼ੇਸ਼ ਤੌਰ ਤੇ ਕਿਹੜੇ ਕਿਹੜੇ ਕੰਮ ਕਰਵਾਏ ਜਾਣਗੇ ਜੀ?
ਪਹਿਲਾਂ ਤਾਂ ਮੈਂ ਦੋ ਹਜ਼ਾਰ ਅੱਠ ਤੋਂ ਹੀ ਸਰਪੰਚ ਆ, ਘਾਟ ਤਾਂ ਮੈਂ ਕੋਈ ਛੱਡੀ ਨਹੀਂ ਹੈਗੀ। ਜਿਵੇਂ ਪਹਿਲਾਂ ਮੇਨ ਆਪਣੀਆਂ ਗਲੀਆਂ ਹੁੰਦੀਆਂ ਨੇ, ਫਿਰ ਨਹੀਂ, ਹੁਣ ਐਤਕੀ ਮੈਂ ਤੀਹ ਫੁੱਟ ਕਰਾਈ ਹੈ ਚੌੜੀ ਸਾਰੇ ਪਿੰਡ ਦੇ ਆਲੇ ਦੁਆਲੇ ਗਰਾਊਂਡ ਜਵਾਕਾਂ ਨੂੰ, ਕਿਉਂਕਿ ਜਵਾਕ ਜਦੋਂ ਕਿਤੇ ਖੇਡਣ ਦਾ ਕੋਈ ਇਹਨਾਂ ਨੂੰ ਕੋਈ ਜ਼ਰੀਆ ਨਹੀਂ ਹੁੰਦਾ ਨਾ, ਇਹ ਨਸ਼ੇ ਵੱਲ ਭੱਜਦੇ ਨੇ ਫਿਰ। ਇਹ ਇਹਦੇ ਇਹਦੇ ਕਰਕੇ ਸਭ ਤੋਂ ਮੇਰਾ ਪਹਿਲਾ ਉਪਰਾਲਾ ਸੀਗਾ, ਪਹਿਲਾਂ ਗਰਾਊਂਡ ਦਿੱਤਾ ਇਹਨਾਂ ਨੂੰ। ਅਤੇ ਹੁਣ ਮਤਲਬ ਕਿ ਵੀ ਆਪਣੇ ਬ- ਪਿੰਡ ਦੇ ਕੇ ਸਕੂਲ ਮੇਰਾ ਪਹਿਲਾਂ ਗੋਦ ਲੈ ਕੇ ਰੱਖਿਆ ਸਰਕਾਰ ਨੇ, ਇਹ ਵੀ ਨੰਬਰ ਵਨ 'ਤੇ ਆਉਂਦਾ। ਸੋਨੇ ਦੇ ਚੱਕ ਤਗਮੇ ਤੱਕ ਜਿੱਤੇ ਹੋਏ ਨੇ, ਇੰਗਲਿਸ਼ 'ਚ, ਖੇਡਾਂ 'ਚ, ਸਾਰੇ ਕਿਤੇ ਮੇਰੇ ਦਾ ਸਕੂਲ ਦਾ ਪਿੰਡ ਦਾ ਨਾਮ ਉੱਚਾ ਹੀ ਹੈ।
ਹਮ, ਜਿਵੇਂ ਕਿ ਸਰਕਾਰ ਦੇ ਕੁਝ ਵਾਅਦੇ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਘਰ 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 ਰਾਸ਼ਨ ਦਿੱਤਾ ਜਾਊਗਾ। ਇਸ ਤੋਂ ਇਲਾਵਾ ਵੱਡੇ ਵੱਡੇ ਲੈਵਲ 'ਤੇ ਅ, ਜਿਹੜੀ ਖਾਸ ਵਿਸ਼ੇਸ਼ ਤੌਰ 'ਤੇ ਗੱਲ ਕਰੀਏ ਮਹਿਲਾਵਾਂ ਦੇ ਹਜ਼ਾਰ ਰੁਪਏ ਦੀ, ਕਿਤੇ ਨਾ ਕਿਤੇ ਇਹ ਅੜਚਨ ਆ ਰਹੀ ਹੈ। ਤੁਸੀਂ ਵਿਸ਼ੇਸ਼ ਤੌਰ 'ਤੇ ਆਪਣੇ ਅ, ਪਿੰਡ ਅ, ਦੇਵੀਗੜ੍ਹ ਨਗਰ ਪੰਚਾਇਤ ਨੂੰ ਔਰ ਪਿੰਡ ਦੇ ਲੋਕਾਂ ਨੂੰ ਕੀ ਕਹਿੰਦੇ ਹੋ ਜੀ?
ਦੇਖੋ, ਇਹ ਜਿਹੜੇ ਵਾਅਦੇ ਹੁੰਦੇ ਹਾਈ ਕਮਾਂਡ ਦੇ ਨੇ, ਸਾਰਾ ਕੁਝ ਦੇਖ ਕੇ ਧਿਆਨ 'ਚ ਰੱਖ ਕੇ ਹੀ ਕਰਿਆ ਜਾਂਦਾ ਹੈ। ਪਹਿਲੀਆਂ ਸਰਕਾਰਾਂ ਸੀਗੀਆਂ, ਵਾਅਦੇ ਕਰ ਲੈਂਦੀਆਂ ਸੀਗੀਆਂ, ਲਾਸਟ ਜਾ ਕੇ ਕਿਤੇ ਉਹਨਾਂ ਦੇ ਪੂਰਾ ਕਰਦੇ ਸੀਗੀਆਂ। ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸ- ਸਰਕਾਰ ਹੋਣ ਦਾ ਜਿੰਨੇ ਪਹਿਲੇ ਵਾਅਦੇ ਸੀਗੇ, ਬਿਜਲੀ ਦਾ ਹੋ ਗਿਆ, ਪਾਣੀ ਦੇ ਹੋ ਗਏ, ਸਭ ਤੋਂ ਪਹਿਲਾਂ ਹੱਲ ਕਰਕੇ ਦਿੱਤੇ ਨੇ। ਤੇ ਗਿਆਰਾਂ ਹਜ਼ਾਰ ਜਿਹੜਾ ਮਹਿਲਾਂ ਵਾਲਾ, ਉਹ ਵੀ ਇਹ ਜਲਦ ਪੂਰਾ ਕਰ ਦੇਣਗੇ, ਕਿਉਂਕਿ ਜੇ ਕਿ ਵਾਅਦਾ ਕੀਤਾ ਪਬਲਿਕ ਨੂੰ ਤਾਂ ਕਰਨਾ ਪੈਣਾ।
ਅ, ਵਿਸ਼ੇਸ਼ ਤੌਰ 'ਤੇ ਜਿਹੜੇ ਐਮ ਐਲ ਏ ਸਰਦਾਰ ਸਰਦਾਰ ਹਰਮੀਤ ਸਿੰਘ ਪਠਾਨਮਾਜਰਾ ਨੇ, ਉਹਨਾਂ ਨੂੰ ਕੋਈ ਵਿਸ਼ੇਸ਼ ਤੌਰ 'ਤੇ ਬੇਨਤੀ ਕਰਨੀ ਚਾਹੋਗੇ ਜੀ, ਕਿਉਂਕਿ ਪੰ- ਨਗਰ ਪੰਚਾਇਤ ਭਾਦਸੋਂ ਦੇ ਵਿੱਚ ਕੁਝ ਜਿਹੜੇ ਵਿਸ਼ੇਸ਼ ਤੌਰ 'ਤੇ ਕੰਮ ਹੋਣ ਵਾਲੇ ਸੀਗੇ ਪਹਿਲਾਂ, ਜਿਹੜੇ ਨੇ ਉਹਨਾਂ ਦੇ ਧਿਆਨ ਦੇ ਵਿੱਚ ਹੈਗੇ ਨੇ ਪਰ ਸ਼ੁਰੂ ਨਹੀਂ ਹੋਏ, ਕੋਈ ਕੁਛ ਕਹਿਣਾ ਚਾਹੋਗੇ?
ਵੱਡਾ ਭਰਾ ਮੇਰਾ ਐਮ ਐਲ ਏ, ਮੈਨੂੰ ਉਹਨੇ ਹਰ ਕੰਮ ਦੀ ਉਹ ਤਸੱਲੀ ਦਿੱਤੀ ਹੈ ਵੀ ਜਿਹੜਾ ਕੰਮ ਵੀ ਲੈ ਕੇ ਆਏਗਾ ਤੈਨੂੰ ਪਹਿਲ ਦੇ ਆਧਾਰ 'ਤੇ ਫੰਡ ਮਿਲਣਗੇ।
ਜਿੰਨੇ ਵੀ ਮੇਰੇ ਪੈਂਡਿੰਗ ਪਏ ਨੇ ਕੰਮ, ਮੈਨੂੰ ਵਿਸ਼ਵਾਸ ਆ ਉਹ 'ਤੇ। ਮੈਨੂੰ ਕਦੇ ਅੱਜ ਤੱਕ ਨਾ ਪਹਿਲਾਂ ਨਾ ਕੀਤੀ ਨਾ ਹੁਣ ਹੋਣੀ ਹੈ ਨਾ, ਜਿੰਨੇ ਕੰਮ ਆ ਸਾਰੇ ਹੋਣਗੇ।
ਨਗਰ ਪੰਚਾਇਤ ਦੇਵੀਗੜ੍ਹ ਦੇ ਜਿਹੜੇ ਵੋਟਰ ਨੇ, ਉਹਨਾਂ ਨੂੰ ਕੋਈ ਵਿਸ਼ੇਸ਼ ਤੌਰ 'ਤੇ ਕਹਿਣਾ ਚਾਹੋਗੇ ਜੀ?
ਉਹਨਾਂ ਦਾ ਧੰਨਵਾਦ ਹੈ, ਇਹਨਾਂ ਵਿਸ਼ਵਾਸ ਜਤਾਇਆ। ਮੈਂ ਕੰਮ ਕਰਕੇ ਦਿਖਾਉਣਾ, ਉਹ ਤੋਂ ਬਾਅਦ ਉਹ ਆਪੇ ਦੇਖਣਗੇ ਵੀ ਪਹਿਲਾਂ 'ਚ ਹੁਣ 'ਚ ਕੀ ਫਰਕ ਹੈ।
ਅ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਪੰਚਾਇਤਾਂ ਨੂੰ ਇਕੱਠੇ ਕਰਕੇ ਪਹਿਲੀ ਵਾਰ ਤੁਸੀਂ ਮਤਲਬ ਨੌ ਜਾਂ ਗਿਆਰਾਂ ਪੰਚਾਇਤਾਂ ਸੀਗੀਆਂ ਜਿਨ੍ਹਾਂ ਨੂੰ ਆਪਾਂ ਨਗਰ ਪੰਚਾਇਤ ਦੇ ਵਿੱਚ ਲੈ ਕੇ ਆਏ ਹੋ।
ਹੂੰ
ਕੀ ਲੱਗਦਾ ਇੱਕ ਬਹੁਤ ਵੱਡਾ ਅ, ਅ, ਉੱਦਮ ਔਰ ਵੱ- ਬਹੁਤ ਵੱਡੇ ਪ੍ਰੋਜੈਕਟ ਲਾਉਣੇ ਪੈਣਗੇ। ਅ, ਕੀ ਲੱਗਦਾ ਸਰਕਾਰ ਤਿਆਰ ਹੈ ਇਸ ਵਾਸਤੇ?
ਬਿਲਕੁਲ ਤਿਆਰ ਹੈ। ਜੇ ਅਫਸਰ ਨੂੰ ਬਣਾਈ ਹੈ ਕਮੇਟੀ ਤਾਂ ਪ੍ਰੋਜੈਕਟ ਤਾਂ ਆਉਣਗੇ ਹੀ। ਹਰਮੀਤ ਸਿੰਘ ਐਮ ਐਲ ਏ ਦੇ ਸਾਡੇ 'ਤੇ ਪੂਰੇ ਪੂਰਜੋਰ ਉਹਨਾਂ ਨੇ ਜ਼ੋਰ ਲਾਇਆ ਹੋਇਆ ਆਪਣੇ ਆਪਣੇ ਇਲਾਕੇ 'ਚ ਇੰਡਸਟਰੀ ਲਿਆਉਣ ਵਾਸਤੇ, ਕਿਉਂਕਿ ਜਿਹੜੇ ਵਿਹਲੇ ਆਪਣਾ ਬੇਰੁਜ਼ਗਾਰ ਨੇ, ਪੜ੍ਹੇ ਲਿਖੇ, ਉਹਨਾਂ ਨੂੰ ਕੰਮ ਮਿਲੇ, ਪੂਰਾ ਜ਼ੋਰ ਲਾਇਆ ਹੋਇਆ, ਆਊਗੀ ਇੰਡਸਟਰੀ।
ਹਾਊਸ ਟੈਕਸ ਤੋਂ ਇਲਾਵਾ ਹੋਰ ਕਿਹੜੇ ਸੋਰਸਸ ਨੇ ਜਿਨ੍ਹਾਂ ਤੋਂ ਆਪਾਂ ਫੰਡ ਮੁਹੱਈਆ ਕਰਾ ਸਕਦੇ ਹਾਂ ਜੀ?
ਦੇਖੋ, ਫੰਡ ਤਾਂ ਹੁਣ ਇਹਦੀ ਜਾਣਕਾਰੀ ਤਾਂ ਉਹੀ ਦੇਣਗੇ ਉਹਨਾਂ ਨੂੰ ਐਮ ਐਲ ਏ ਸਾਹਿਬ, ਅਸੀਂ ਉਹਨਾਂ ਤੋਂ ਮੰਗਾਂਗੇ। ਜੋ ਸਾਨੂੰ ਟੈਕਸ ਇਕੱਠਾ ਹੋ ਕੇ ਆਊਗਾ, ਉਹਨਾਂ ਦਾ ਜਿੰਨਾ ਵੀ ਵਿਕਾਸ ਹੋਊਗਾ ਅਸੀਂ ਲਾਵਾਂਗੇ, ਕਰਾਂਗੇ।
ਇਹ ਸਨ ਲਖਵੀਰ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਜਿੱਥੇ ਉਹਨਾਂ ਨੇ ਆਪਣੀ ਹਾਈ ਕਮਾਂਡ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਆਪਣੇ ਵੋਟਰਾਂ ਨੂੰ ਕਿਹਾ ਕਿ ਮ, ਵਿਸ਼ਵਾਸ ਕਰੋ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਤੇ, ਬਹੁਤ ਜਲਦ ਜੋ ਉਹਨਾਂ ਨੇ ਕਿਹਾ ਉਹ ਵਾਅਦੇ ਪੂਰੇ ਕਰਨਗੇ। ਬਿਊਰੋ ਰਿਪੋਰਟ, ਨਵ ਸਮਾਚਾਰ। Thank you ਜੀ।